ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਬੀਬੀਆਂ ਵਰਤ ਰੱਖਦੀਆਂ ਨੇ, ਉਹਨਾਂ ਦਾ ਜਿਹੜਾ ਬ੍ਰੇਕਫਾਸਟ ਹੁੰਦਾ ਹੈ, ਸੌਰੀ ਮੈਂ ਖੁਸ਼ ਮਿਜਾਜ ਹਾਂ, ਗੱਲ ਇਸ ਤਰੀਕੇ ਨਾਲ ਕਰਨੀ ਚਾਹੁੰਦਾ। ਵਰਤ ਰੱਖਣ ਤੋਂ ਪਹਿਲਾਂ ਦੇਸੀ ਘਿਓ ਦੇ ਪਰੌਂਠੇ ਅਤੇ ਫਰੂਟ ਬੀਬੀਆਂ ਖਾਂਦੀਆਂ ਨੇ। ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਜਿਹੜੀਆਂ ਬੀਬੀਆਂ ਵਰਤ ਰੱਖਦੀਆਂ ਨੇ ਉਹ ਸਾਰੀਆਂ ਨੂੰ ਪਤਾ। ਪਰ ਮੈਂ ਗੱਲ ਭੁੱਖ ਹੜਤਾਲ 'ਤੇ ਜਿਹੜੀ ਬੀਬੀ ਬੈਠੀ ਹੈ ਉਹ ਕੌਣ ਹੈ? ਅੰਮ੍ਰਿਤਪਾਲ ਦੇ ਮਾਤਾ ਜੀ। ਚਲੋ ਮਾਂ ਤਾਂ ਮਾਂ ਹੀ ਹੁੰਦੀ ਹੈ ਜੀ, ਪੁੱਤ ਪ੍ਰਤੀ ਪਿਆਰ ਦਰਦ ਜ਼ਰੂਰ ਹੁੰਦਾ, ਦੁੱਖ ਹੁੰਦਾ, ਇਹ 'ਚ ਕੋਈ ਸ਼ੱਕ ਨਹੀਂ। ਔਰ ਅਸੀਂ ਤਾਂ ਪਹਿਲਾਂ ਹੀ ਚਾਹੁੰਦੇ ਹਾਂ ਕਿ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਐਵੇਂ ਫੂਕ ਵਿੱਚ ਆ ਕੇ, ਹਵਾ ਵਿੱਚ ਆ ਕੇ, ਪੰਪਾਂ ਵਿੱਚ ਆ ਕੇ ਆਪਣੀ ਜੀਵਨ ਜ਼ਿੰਦਗੀ ਜਿਹੜੀ ਹੈ ਉਹਨੂੰ ਬਰਬਾਦ ਨਾ ਕਰਨ। ਜ਼ਿੰਦਗੀ ਦੁਬਾਰਾ ਦੁਬਾਰਾ ਨਹੀਂ ਮਿਲਦੀ। ਔਰ ਜੇ ਕੋਈ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਜੰਗ ਦੀ ਗੱਲ ਕਰਦੇ ਹੋ, ਸਿਸਟਮ ਦੇ ਨਾਲ ਲੜਨ ਦੀ ਗੱਲ ਕਰਦੇ ਹੋ, ਤਾਂ ਜ਼ਰੂਰੀ ਹੈ ਕਿ ਅੱਜ ਵਿਚਾਰਾਂ ਦੀ ਜੰਗ ਹੈ, ਅੱਜ ਕਲਮਾਂ ਦੀ ਜੰਗ ਹੈ, ਹਥਿਆਰਾਂ ਦੀ ਜੰਗ ਅੱਜ ਤੁਸੀਂ ਕਰ ਨਹੀਂ ਸਕਦੇ। ਔਰ ਜਿਹੜੇ ਹਥਿਆਰਾਂ ਦੀ ਜੰਗ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਬਾਗੀ ਜਾਂ ਅੱਤਵਾਦੀ ਕਿਹਾ ਜਾਣਾ ਇਹ ਕਾਨੂੰਨ ਦੇ ਦਾਇਰੇ ਵਿੱਚ ਜ਼ਰੂਰੀ ਹੈ। ਇਹ ਕੋਈ ਮੇਰੇ ਕਹਿਣ ਦੀ ਗੱਲ ਨਹੀਂ, ਸਭ ਨੂੰ ਪਤਾ ਹੈ। ਹੁਣ ਜਿਹੜੀ ਅੰਮ੍ਰਿਤਪਾਲ ਦੀ ਮਾਂ ਹੈ, ਉਹਦੀਆਂ ਕਾਫੀ ਫੋਟੋਆਂ ਮੇਰੇ ਕੋਲ ਆਈਆਂ ਜਿਹਦੇ ਵਿੱਚ ਉਹ ਜੂਸ ਪੀਂਦੀ ਹੈ। ਹਾਲਾਂਕਿ ਮੈਂ ਤਾਂ ਇਹ ਵੀ ਨਹੀਂ ਚਾਹੁੰਦਾ ਕਿ ਕੋਈ ਭੁੱਖ ਹੜਤਾਲ 'ਤੇ ਬੈਠੇ। ਕਾਹਦੇ ਲਈ ਅਸੀਂ ਪ੍ਰਸ਼ਾਦਾ ਛੱਡ ਦਈਏ, ਭੁੱਖ ਹੜਤਾਲ ਰੱਖੀਏ, ਕਾਹਦੇ ਲਈ? ਕੋਈ ਸਿਸਟਮ ਬਣਿਆ ਹੋਇਆ ਹੈ, ਤੁਸੀਂ ਆਪਣੀ ਜਿਹੜੀ ਆਵਾਜ਼ ਹੈ ਉਹ ਲੋਕਾਂ ਤੱਕ ਪਹੁੰਚਾ ਸਕਦੇ ਹੋ, ਸਰਕਾਰ ਦੇ ਕੰਨਾਂ ਤੱਕ ਉਹ ਆਵਾਜ਼ ਜਾ ਸਕਦੀ ਹੈ, ਕੋਈ ਤਰੀਕਾ ਹੈ। ਪਰ ਜਿਹੜੇ ਲੱਛਣ ਅਸੀਂ ਕਰਦੇ ਹਾਂ ਉਹਨਾਂ ਦਾ ਸਿੱਖੀ ਸਿਧਾਂਤਾਂ ਦੇ ਵਿੱਚ ਕੋਈ ਮਤਲਬ ਨਹੀਂ। ਹੁਣ ਜੇ ਕੋਈ ਇਹ ਕਵੇ ਕਿ ਮੈਂ ਪਾਣੀ ਦੀ ਘੁੱਟ ਦੇ ਨਾਲ ਚੌਵੀ ਘੰਟੇ ਜਾਂ ਪੰਜ ਸੱਤ ਦਿਨ ਸਾਰ ਸਕਦਾ, ਤਾਂ ਇਹ ਪੋਸੀਬਲ ਨਹੀਂ ਹੈਗਾ।
ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਕੇਵਲ ਨੌਟੰਕੀ ਜਾਂ ਲੋਕ ਦਿਖਾਵਾ ਕੈਮਰਿਆਂ ਸਾਹਮਣੇ ਕੀਤਾ ਜਾਂਦਾ ਹੈ। ਇਹਨਾਂ ਲੋਕ ਦਿਖਾਵਿਆਂ ਨੇ, ਇਹ ਨੌਟੰਕੀਆਂ ਨੇ ਸਾਡੇ ਸਮਾਜ ਦਾ, ਸਾਡੀ ਕੌਮ ਦਾ, ਸਮੁੱਚੇ ਪੰਜਾਬ ਦਾ ਬੇੜਾ ਗਰਕ ਕੀਤਾ ਹੈ। ਬਹੁਤ ਸੱਜਣ ਇਹ ਕਹਿੰਦੇ ਨੇ ਕਿ ਤੁਸੀਂ ਹਰ ਵਕਤ ਅੰਮ੍ਰਿਤਪਾਲ ਦੇ ਪਿੱਛੇ ਪਏ ਰਹਿੰਦੇ ਹੋ। ਅੰਮ੍ਰਿਤਪਾਲ ਜਾਂ ਉਹਦਾ ਪਰਿਵਾਰ ਮੇਰਾ ਕੋਈ ਦੁਸ਼ਮਣ ਨਹੀਂ ਤੇ ਨਾ ਹੀ ਮੇਰੇ ਮਨ ਦੇ ਵਿੱਚ ਕੋਈ ਇਹੋ ਜਿਹੀ ਗੱਲਬਾਤ ਹੈ ਕਿ ਅਸੀਂ ਕਿਸੇ ਦੇ ਖਿਲਾਫ ਬੋਲੀਏ। ਪਰ ਜਿਹੜੇ ਕਾਨੂੰਨ ਦੀਆਂ ਗੱਲਾਂ ਅੱਜ ਆ ਵਕੀਲ ਖਾਰੇ ਵਰਗੇ ਕਰਦੇ ਆ, ਕੱਲ੍ਹ ਵੀਡੀਓ ਪਾਈ, ਕਹਿੰਦਾ ਮੈਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲਿਆ, ਤੇ ਇੱਕ ਉੱਥੇ ਖੜਾ ਬੋਲੀ ਜਾਂਦਾ, ਕਹਿੰਦਾ ਤੱਪੜ ਜਾਂ ਜੁੱਲੀਆਂ ਵਿਕਾ ਦਿਆਂਗੇ ਜੇ ਸਾਡੀ ਗੱਲ ਨਾ ਸੁਣੋਗੇ। ਇਹ ਚੈਲੰਜ ਕਿਹਨੂੰ ਕਰਦੇ ਹੋ? ਕਿਹੜੇ ਕਾਨੂੰਨ ਰਾਹੀਂ ਕਰਦੇ ਹੋ? ਜਿਹੜੇ ਕਾਨੂੰਨ ਨੂੰ ਅੰਮ੍ਰਿਤਪਾਲ ਟਿੱਚ ਕਰਕੇ ਜਾਣਦਾ ਸੀ, ਜਿਹੜੇ ਕਾਨੂੰਨ ਪ੍ਰਤੀ ਕਹਿੰਦਾ ਸੀ ਅਸੀਂ ਗੁਲਾਮ ਹਾਂ, ਤੇ ਉਹ ਕਾਨੂੰਨ ਦੇ ਮੁਤਾਬਕ ਹੁਣ ਤੁਸੀਂ ਜੁੱਲੀਆਂ ਬਕਾਓਗੇ, ਤੱਪੜ ਬਕਾਓਗੇ। ਤੇ ਉਹ ਵਕੀਲਾਂ ਨੂੰ ਸ਼ਰਮ ਨਹੀਂ ਆਉਂਦੀ ਜਿਹੜੇ ਬੰਦੇ ਜੱਜਾਂ ਦੇ ਸਾਹਮਣੇ ਜਾ ਕੇ ਕੇਸ ਲੜਦੇ ਨੇ? ਕਿਹੜੇ ਮੂੰਹ ਦੇ ਨਾਲ ਜੱਜ ਜੱਜ ਸਾਹਿਬ ਦੇ ਸਾਹਮਣੇ ਤੁਸੀਂ ਗੱਲ ਕਰਦੇ ਹੋਵੋਗੇ? ਇਹ ਮੈਂ ਗੱਲ ਅੱਜ ਤਾਂ ਕੀਤੀ ਹੈ, ਇੱਕ ਤਾਂ ਅੰਮ੍ਰਿਤਪਾਲ ਦੀ ਮਾਤਾ ਜਿਹੜੀ ਹੈ ਤੇ ਉਹਨੂੰ ਥੋੜ੍ਹਾ ਬਹੁਤਾ ਇਹ ਸਮਝਣ ਦੀ ਲੋੜ ਹੈ ਕਿ ਤੇਰਾ ਪੁੱਤ ਹੈ, ਉਹ ਤੇਰਾ ਭਾਈ ਨਹੀਂ ਹੈਗਾ। ਭਾਈ ਸਾਹਿਬ ਉੱਥੇ ਪ੍ਰੋਬਲਮ ਵਿੱਚ ਨੇ, ਭਾਈ ਸਾਹਿਬ ਨੂੰ ਖੂਨ ਦੀਆਂ ਉਲਟੀਆਂ ਲੱਗੀਆਂ ਨੇ। ਜਿਸ ਔਰਤ ਨੂੰ ਇਹ ਨਹੀਂ ਪਤਾ ਕਿ ਮੇਰਾ ਪੁੱਤ ਹੈ ਕਿ ਮੇਰਾ ਭਾਈ ਸਾਹਿਬ ਹੈ ਉਹ, ਤੇ ਉਹਨੂੰ ਅਸੀਂ ਕੀ ਸਮਝੀਏ, ਕੀ ਸਮਝਾਈਏ? ਇੱਕ ਆਪਣੇ ਕੁੱਖ ਤੋਂ ਜਿਹੜੇ ਬੱਚੇ ਨੂੰ ਤੂੰ ਜਨਮ ਦਿੱਤਾ ਉਹ ਤੇਰਾ ਪੁੱਤ ਹੈ, ਭਾਈ ਸਾਹਿਬ ਕਿੱਦਾਂ ਬਣ ਗਿਆ? ਮੈਂ ਬੇਨਤੀ ਤਾਂ ਕੀਤੀ ਹੈ ਕਿਉਂਕਿ ਸਾਨੂੰ ਥੋੜ੍ਹੀ ਬਹੁਤੀ ਸਮਝ ਆ ਜੇ। ਜਿਹੜੇ ਬੰਦੇ ਹਜ਼ਾਰਾਂ ਦੀ ਗਿਣਤੀ ਵਿੱਚ ਇਕੱਠ ਕਰਨ ਵਾਲੇ ਸੀ ਤੇ ਅੱਜ ਉਹੀ ਬੰਦੇ ਉੱਥੇ ਬੈਠੇ ਤਰਲੇ ਲਈ ਜਾਂਦੇ ਆ, ਮਿੰਨਤਾਂ ਕਰੀ ਜਾਂਦੇ ਆ। ਤੇ ਜੇ ਆਹੀ ਔਕਾਤ ਸੀ ਸਾਡੀ, ਮਿੰਨਤਾਂ ਹੀ ਕਰਨੀਆਂ ਸੀ, ਫਿਰ ਉਸ ਵਕਤ ਕੋਈ ਅਕਲ ਦੀ ਗੱਲ ਕਿਉਂ ਨਾ ਕੀਤੀ? ਉਸ ਵਕਤ ਵੀ ਹੁੱਲੜਬਾਜ਼ੀ ਕਿਉਂ ਕੀਤੀ? ਜੇ ਇੰਨੀਆਂ ਤਰਲੇ ਮਿੰਨਤਾਂ ਕਰਨੀਆਂ ਸੀ ਤਾਂ ਉਸ ਵਕਤ ਥੋੜ੍ਹਾ ਜਿਹਾ ਕਿਸੇ ਢੰਗ ਤਰੀਕੇ ਨਾਲ ਗੱਲ ਕਰਦੇ। ਜਿਹੜੀ ਮਾਤਾ ਅੰਮ੍ਰਿਤਪਾਲ ਦੀ ਅੱਜ ਭਾਈ ਸਾਹਿਬ ਕਹੀ ਜਾਂਦੀ ਹੈ, ਤੇ ਉਦੋਂ ਨਾ ਫਿਰ ਭਾਈ ਸਾਹਿਬ ਨੂੰ ਕਿਹਾ ਕਿ ਬੇਟਾ ਤੇਰੇ ਕੰਮ ਜਿਹੜੇ ਹੈ, ਤੇਰੀਆਂ ਹਰਕਤਾਂ ਜਿਹੜੀਆਂ ਨੇ ਉਹ ਗਲਤ ਨੇ, ਉਦੋਂ ਕਹਿਣਾ ਸੀ ਨਾ। ਅੱਜ ਤਾਂ ਹੁਣ ਇਹਨਾਂ ਗੱਲਾਂ ਦੀ ਕੋਈ ਕੀਮਤ ਹੀ ਨਹੀਂ ਰਹਿ ਜਾਣੀ।
ਹੁਣ ਫਾਇਦਾ ਕੋਈ ਨਹੀਂ ਇਹ ਗੱਲਾਂ ਕਰਨ ਦਾ। ਹੁਣ ਤਾਂ ਤੁਹਾਡਾ ਮਕਸਦ ਇੱਕ ਰਹਿ ਗਿਆ ਵੀ ਉੱਥੇ ਬੈਠ ਕੇ ਬਸ ਰੌਲਾ ਪਾਓ ਇਲੈਕਸ਼ਨ ਦਾ। ਹੁਣ ਕਹਿ ਲਈਏ ਚੋਣਾਂ ਆ ਗਈਆਂ ਸਿਰ 'ਤੇ ਇਲੈਕਸ਼ਨ, ਰੌਲਾ ਪਾ ਕੇ ਮਾਹੌਲ ਖਰਾਬ ਕਰੋ ਅਤੇ ਬਸ ਹਫੜਾ ਦਫੜੀ ਮੱਚੇ। ਹੁਣ ਤਾਂ ਮਤਲਬ ਹੀ ਇਹ ਰਹਿ ਗਿਆ। ਜਿਹੜੇ ਪਿੱਛੇ ਬੈਠੇ ਨੇ ਜੈਕਾਰੇ ਜਕੂਰੇ ਛੱਡਣ ਵਾਲੇ, ਉਹਨਾਂ ਦਾ ਮਤਲਬ ਹੈ ਬਸ ਫੋਨ ਫਾਨ ਕਰਕੇ ਪੈਸੇ ਮੰਗਾਓ, ਸਾਡਾ ਖਰਚਾ ਹੋ ਰਿਹਾ ਜੀ ਧਰਨੇ ਦੇ ਵਿੱਚ, ਸਾਨੂੰ ਆਹ ਲੋੜ ਹੈ ਪੈਸੇ ਦੀ, ਬਸ ਇਹ ਕਹਿ ਕੇ ਪੈਸੇ ਪੂਸੇ ਇਕੱਠੇ ਕਰੋ। ਆਹੀ ਮਤਲਬ ਰਹਿ ਗਿਆ, ਹੋਰ ਤਾਂ ਕੋਈ ਮਤਲਬ ਨਹੀਂ। ਪਰ ਮੈਂ ਬੇਨਤੀ ਕਰ ਦਿੰਦਾ, ਜੂਸ ਦਾ ਗਲਾਸ ਪੀਣ ਵਾਲਾ ਭੁੱਖ ਹੜਤਾਲ 'ਤੇ ਨਹੀਂ ਬਹਿੰਦਾ। ਇਹ ਜੂਸ ਦਾ ਗਲਾਸ ਪੀ ਕੇ ਭੁੱਖ ਹੜਤਾਲ ਨਹੀਂ ਹੁੰਦੀ। ਇਹ ਬੇਨਤੀ ਹੈ, ਲੋਕਾਂ ਨੂੰ ਮੂਰਖ, ਲੋਕਾਂ ਨੂੰ ਬੁੱਧੂ ਨਾ ਬਣਾਓ। ਸਾਡੀ ਕੌਮ ਨੂੰ ਮੂਰਖ ਬਣਾਉਣ ਵਾਲੇ, ਲੋਕਾਂ ਨੂੰ ਬੁੱਧੂ ਬਣਾਉਣ ਵਾਲੇ ਪਹਿਲਾਂ ਇੱਥੇ ਬਥੇਰੇ ਪੈਦਾ ਹੋਏ ਨੇ। ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।